ਦਾ ਸਭ ਤੋਂ ਵੱਡਾ ਚਿੱਟੇ ਦਾ ਕਾਰਟਲ ਫੜਿਆ ਗਿਆ। ਚਾਰ ਚਾਰ ਸੌ ਕਰੋੜ ਦੀ ਹੈਰੋਇਨ ਦੱਸੀ ਜਾ ਰਹੀ ਹੈ। ਉਹ ਚਿੱਟਾ ਜਿਹੜਾ ਗਾਲੀ ਜਾਣ ਡਿਆ ਪੰਜਾਬ ਦੀ ਨੌਜਵਾਨੀ ਨੂੰ, ਫਿਰੋਜ਼ਪੁਰ ਤੋਂ ਸੀਲ ਹੋਇਆ ਔਰ ਇਹ ਦੱਸਿਆ ਜਾ ਰਿਹਾ ਕਿ ਇਹ ਵੱਡਾ ਕਾਰਟਲ ਪਾਕਿਸਤਾਨ ਤੋਂ ਆ ਰਿਹਾ ਸੀਗਾ। ਤੁਹਾਨੂੰ ਦੱਸਿਆ ਸੀ ਥੋੜੇ ਦਿਨ ਪਹਿਲਾਂ ਵੀ ਵੀਹ ਕਿਲੋ, ਜਿਹੜਾ ਕਿ ਅਸੀਂ ਕਹਿੰਦੇ ਹਾਂ ਤਕਰੀਬਨ ਜੇ ਪੰਜ ਕਰੋੜ ਦੇ ਹਿਸਾਬ ਦੇ ਨਾਲ ਦੇਖੀਏ ਤੇ ਸੌ ਕਰੋੜ ਦਾ ਵੀ ਫਿਰੋਜ਼ਪੁਰ ਤੋਂ ਫੜਿਆ ਗਿਆ ਸੀਗਾ। ਤੇ ਹੁਣ ਇੱਕ ਵਾਰ ਫਿਰ ਤੋਂ ਵੱਡਾ ਇੱਕ ਵੱਡੀ ਖੇਪ ਹੈ, ਚਾਰ ਸੌ ਕਰੋੜ ਦਾ ਚਿੱਟਾ ਗ੍ਰਾਮੀਆਂ ਦੇ ਵਿੱਚ ਵਿਕਦਾ, ਸੋਨੇ ਤੋਂ ਵੀ ਮਹਿੰਗਾ ਚਿੱਟਾ ਵਿਕਣ ਡਿਆ ਪੰਜਾਬ ਦੇ ਵਿੱਚ ਤੇ ਮਾਵਾਂ ਦੇ ਪੁੱਤ ਆਦੀ ਹੋਈ ਜਾ ਰਹੇ ਨੇ, ਕਿਉਂਕਿ ਇਹ ਵੱਡੇ ਲੋਕਾਂ ਦਾ, ਵੱਡੇ ਕਿੰਗ ਪਿੰਨਾਂ ਦਾ ਇੱਥੇ ਕੰਮ ਹੈ। ਉਹ ਆਪਣੇ ਆਪ ਨੂੰ ਰਾਤੋਂ ਰਾਤ ਚਮਕਾਉਣ ਦੇ ਲਈ ਸਾਡੇ ਜਵਾਨਾਂ ਨੂੰ ਘਾਣ ਕਰੀ ਜਾਂਦੇ, ਉਹਨਾਂ ਦੀ ਜਵਾਨੀ ਨੂੰ ਖੱਸੀ ਕਰੀ ਜਾਂਦੇ ਆ। ਔਰ ਇਹ ਚਿੱਟਾ ਜਿਹੜਾ ਆ, ਇਹ ਚਿੱਟਾ ਦੱਸਿਆ ਜਾ ਰਿਹਾ ਕਿ ਦੋ ਜਿਹੜੀਆਂ ਟੀਮਾਂ ਸੀਗੀਆਂ, ਦੋ ਟੀਮਾਂ ਇੰਟੈਲੀਜੈਂਸ ਦੀਆਂ ਸੀਗੀਆਂ, ਉਹਨਾਂ ਨੇ ਦੋ ਅਲੱਗ-ਅਲੱਗ ਜਗ੍ਹਾ ਤੋਂ ਫਿਰੋਜ਼ਪੁਰ ਤੋਂ ਹੀ ਫੜਿਆ। ਇੱਕ ਇਕਤਾਲੀ ਕਿਲੋ ਸੀਗਾ, ਦੂਸਰਾ ਛੱਤੀ ਕਿਲੋ ਸੀਗਾ ਤੇ ਚਾਰ ਬੰਦੇ ਵੀ ਇਸ ਡਰੱਗ ਦੇ ਨਾਲ ਫੜ ਹੋਏ ਆ। ਸਵਾਲ ਇਹ ਉੱਠ ਹੁੰਦਾ, ਪਿਛਲੀ ਵਾਰੀ ਇਹ ਜਿਹੜਾ ਸੌ ਕਰੋੜ ਦਾ ਚਿੱਟਾ ਸੀਗਾ ਤੇ ਹੁਣ ਇਹ ਤਕਰੀਬਨ ਜੇ ਗੱਲ ਕੀਤੀ ਜਾਵੇ ਇਹ ਚਾਰ ਸੌ ਕਰੋੜ ਦਾ ਚਿੱਟਾ, ਐਡਾ ਚਿੱਟਾ ਪੰਜਾਬ ਨੂੰ ਸ਼ਰੇਆਮ ਕਾਲਾ ਕਰੀ ਜਾ ਰਿਹਾ। ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਰੁਲੀ ਜਾਂਦੀ ਆ, ਪੰਜਾਬ ਦੀਆਂ ਕੁੜੀਆਂ ਵੀ, ਪੰਜਾਬ ਦੇ ਮੁੰਡੇ ਵੀ ਇਹ ਚਿੱਟੇ ਦੇ ਸ਼ਿਕਾਰ ਹੋਈ ਜਾ ਰਹੇ ਆ। ਦਿਨੇ ਚਿੱਟੇ ਦਿਨ ਪੰਜਾਬ ਨੂੰ ਕੰਗਾਲ ਕਰ ਦਿੱਤਾ ਚਿੱਟਿਆਂ ਨੇ। ਵੱਡੇ ਵੱਡੇ ਸਰਦਾਰਾਂ ਦੇ, ਵੱਡੇ ਵੱਡੇ ਘਰਾਣਿਆਂ ਦੇ ਮੁੰਡੇ ਚਿੱਟਾ ਖਾਣ ਲੱਗ ਪਏ, ਸਭ ਕੁਝ ਰਹਿ ਗਿਆ, ਕੋਠੀਆਂ ਦੀਆਂ ਅੰਦਰਲੇ ਪੱਖੇ ਤੱਕ ਵੇਚ ਦਿੱਤੇ। ਤੇ ਜਦੋਂ ਛੋਟੇ ਘਰਾਂ ਦੇ ਉੱਤੇ ਗੱਲ ਕਰਦੇ ਆ, ਜਿਹੜੇ ਵਿਚਾਰੇ ਮਸਾਂ ਮਸਾਂ ਆਪਣਾ ਗੁਜ਼ਾਰਾ ਕਰਦੇ, ਉਹਨਾਂ ਦੀਆਂ ਕੌਲੀਆਂ ਗਲਾਸ ਵੀ ਨਹੀਂ ਰਹੇ। ਸੋ ਪੰਜਾਬ ਦੀ ਜਵਾਨੀ ਨੂੰ ਚਿੱਟਾ ਖਾਣ ਡਿਆ। ਪਰ ਇਸ ਸਮੇਂ ਵੱਡੀ ਖਬਰ ਹੈ ਕਿ ਫਿਰੋਜ਼ਪੁਰ ਤੋਂ ਚਾਰ ਸੌ ਕਰੋੜ ਦਾ ਚਾਰ ਸੌ ਕਰੋੜ ਦੀ ਹੈਰਨ ਜਿਹੜੀ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਹੀ ਵੱਡਾ ਵੱਡੀ ਖੇਪ ਹੈ ਜਿਹੜੀ ਪੰਜਾਬ ਦੇ ਵਿੱਚ ਫੜੀ ਗਈ ਹੈ। ਜੇ ਕਿ ਡੀਜੀਪੀ ਦੀ ਗੱਲ ਕਰਾਂ ਤਾਂ ਡੀਜੀਪੀ ਸਾਹਿਬ ਨੇ ਟਵੀਟ ਕਰਕੇ ਇਹ ਗੱਲ ਦਾ ਜਿਹੜਾ ਪੂਰੀ ਪੁਸ਼ਟੀ ਕੀਤੀ ਆ। ਪਰ ਗੱਲ ਇਹ ਆ ਕਿ ਬਾਰ-ਬਾਰ ਇਹ ਖੇਪਾਂ ਤੁਸੀਂ ਫੜਦੇ ਚੰਗੀ ਗੱਲ ਆ, ਪਰ ਇਹ ਖੇਪਾਂ ਆਉਣ ਕਿੱਥੋਂ ਡਈਆਂ ਇਹ ਵੀ ਗੱਲ ਆ। ਚਾਰ ਸਾਢੇ ਚਾਰ ਸੌ ਕਰੋੜ ਦੀ ਕਿੱਡਾ ਅਮਾਉਂਟ ਹੈ, ਕਿਹਨੂੰ ਜਾਣਾ ਸੀ ਇਹ ਸਾਢੇ ਚਾਰ ਸੌ ਕਰੋੜ, ਕਿਹਦੀ ਜੇਬ 'ਚ ਜਾਂਦਾ ਆ ਔਰ ਕਿਵੇਂ ਇਹ ਵਿਕਦਾ ਆ ਚਿੱਟਾ? ਮਾਵਾਂ ਦੇ ਪੁੱਤਾਂ ਦੇ ਹੱਥਾਂ ਦੇ ਵਿੱਚ, ਉਹਨਾਂ ਦੀਆਂ ਬਾਹਾਂ ਦੇ ਵਿੱਚ ਸਰਿੰਜਾਂ ਰਹਿ ਜਾਂਦੀਆਂ, ਕਿਸੇ ਦੀ ਬੱਕਰੀ ਵੇਚ ਕੇ, ਕਿਸੇ ਦੇ ਡੈਸ਼ ਐਂਟੀਨਾ ਵੇਚ ਕੇ, ਆਪਣੇ ਘਰ ਦੇ ਭਾਂਡੇ ਵੇਚ ਕੇ ਚਿੱਟਾ ਖਾਈ ਜਾਂਦੇ ਪੰਜਾਬ ਦੇ ਨੌਜਵਾਨ। ਤੇ ਚਿੱਟਾ ਸ਼ਰੇਆਮ ਐ ਆਉਂਦਾ ਹੈ ਜਿਵੇਂ ਪਤਾ ਨਹੀਂ ਕੀ ਹੈ। ਪਹਿਲਾਂ ਸੌ ਕਰੋੜ ਫਿਰੋਜ਼ਪੁਰ ਤੋਂ ਆਇਆ, ਫੜਿਆ ਗਿਆ, ਹੁਣ ਚਾਰ ਸੌ ਕਰੋੜ ਦਾ ਚਿੱਟਾ ਫਿਰ ਦੁਬਾਰਾ ਤੋਂ ਫੜਿਆ ਗਿਆ। ਚਾਰ ਬੰਦੇ ਫੜੇ ਗਏ ਨੇ, ਉਹਦੇ ਵਿੱਚ ਦੋ ਬੰਦੇ ਫੜੇ ਗਏ ਸੀ ਸਿਰਫ ਮੋਟਰਸਾਈਕਲ ਦੇ ਉੱਤੇ ਲੈ ਕੇ ਘੁੰਮਣ ਡੇ ਸੀ ਚਿੱਟਾ। ਸੋ ਚਿੱਟਾ ਐਦਾਂ ਵਿਕਦਾ ਪੰਜਾਬ ਦੇ ਵਿੱਚ, ਐਦਾਂ ਤੁਰਿਆ ਫਿਰਦਾ ਜਿਵੇਂ ਕੱਪੜੇ ਦੀ ਡੱਗੀ ਉੱਤੇ ਕੋਈ ਕੱਪੜੇ ਵਾਲਾ ਵੇਚਦਾ ਹੋਵੇ ਨਾ, ਆਪਾਂ ਕਹਿੰਦੇ ਬਜਾਜੀਆ ਆਉਂਦਾ ਪਿੰਡਾਂ ਦੇ ਵਿੱਚ, ਉਹ ਕੱਪੜਾ ਪਿੱਛੇ ਆਪਣੇ ਮੋਟਰਸਾਈਕਲ ਤੇ ਰੱਖ ਕੇ ਲਈ ਆਉਂਦਾ, ਐਦਾਂ ਪੰਜਾਬ ਦੇ ਵਿੱਚ ਚਿੱਟਾ ਵਿਕਣਾ ਆ ਜਾਂਦਾ। ਪਰ ਚਿੱਟਾ ਤਾਂ ਪੰਜਾਬ ਨੂੰ ਖਾਈ ਜਾਂਦਾ, ਦਿਨੇ ਖਾਈ ਜਾਂਦਾ।
ਪਿੱਛੇ ਜਿਹੇ ਇੱਕ ਖਬਰ ਅਸੀਂ jagbani ਨੇ ਕੀਤੀ ਸੀ ਵੀ ਜੈਗੁਆਰ ਦੇ ਵਿੱਚ ਐਡੀ ਵੱਡੀ ਲਗਜ਼ਰੀ ਕਾਰ ਦੇ ਵਿੱਚ ਚਿੱਟਾ ਵੇਚਣ ਆਉਂਦੇ ਨੇ, ਗ੍ਰਾਮੀਆਂ ਦੇ ਵਿੱਚ ਚਿੱਟਾ ਵਿਕਦਾ। ਜਿਹੜਾ ਮੁੰਡਾ ਕਿਤੇ ਰੀਹੈਬ ਤੋਂ ਲਿਆ ਕੇ ਮਾਪੇ ਘਰੇ ਤੰਗ ਟੰਗ ਕੇ ਛੱਡ ਦਿੰਦੇ ਵੀ ਇਹਨੂੰ ਚਿੱਟਾ ਨਹੀਂ ਦੇਣਾ, ਉਹ ਕਹਿੰਦੇ ਜੀ ਪਿੰਡ ਦੇ ਵਿੱਚ ਕੁੜੀਆਂ ਫਿਰਦੀਆਂ, ਪੁੜੀਆਂ ਸਿੱਟ ਜਾਂਦੀਆਂ, ਪਤਾ ਨਹੀਂ ਕਿੱਥੋਂ ਕਨੈਕਟ ਕਰ ਲੈਂਦੇ ਆ ਚਿੱਟੇ ਵਾਲਾ। ਇਹ ਚਿੱਟਾ ਜਿਹੜਾ ਆ, ਇਹਨੂੰ ਨੱਥ ਪਾਉਣੀ ਪੈਣੀ ਆ। ਚੰਗੀ ਗੱਲ ਆ, ਪੰਜਾਬ ਦੇ ਵਿੱਚ ਪਿਛਲੇ ਦਿਨੀ ਸੌ ਕਰੋੜ ਦਾ ਫੜਿਆ ਗਿਆ ਤੇ ਹੁਣ ਸਾਢੇ ਚਾਰ ਸੌ ਕਰੋੜ। ਪਰ ਗੱਲ ਇਹ ਆ ਕਿ ਇਹ ਫੜੇ ਤਾਂ ਗਏ ਆ, ਪਰ ਇਹ ਆਏ ਕਿੱਦਾਂ ਆ, ਇਹ ਤੇ ਬਹੁਤ ਵੱਡਾ ਸਵਾਲ ਖੜਾ ਹੁੰਦਾ ਵੀ ਬਾਰਡਰ ਕਿੰਨੇ ਕੁ ਸਿਕਿਉਰ ਆ ਸਾਡੇ। ਹੁਣ ਤਾਂ ਅਸੀਂ ਕਹਿੰਦੇ ਆ ਵੀ ਪੰਜਾਹ ਕਿਲੋਮੀਟਰ ਘੇਰਾ ਜਿਹੜਾ ਬਾਰਡਰ ਵਾਲਾ, ਉਹਦੇ ਤੇ ਉੱਤੇ ਬੀਐਸਐਫ ਲੱਗ ਗਈ, ਫਿਰ ਅੱਗੋਂ ਸਾਡੀ ਪੁਲਿਸ ਹੈ। ਐਡਾ ਚਿੱਟਾ ਕਿਵੇਂ ਐਂਟਰ ਕਰ ਜਾਂਦਾ ਪੰਜਾਬ ਦੇ ਵਿੱਚ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਆ। ਪੰਜਾਬ ਨੂੰ ਜੇ ਬਚਾਉਣਾ ਹੈ ਤੇ ਪਿੰਡਾਂ ਦੇ ਵਿੱਚ, ਮੈਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਅੱਗੇ ਕਰਦੇ ਹੁੰਦੇ ਸੀ ਵੀ ਜਦੋਂ ਗਰਮੀਆਂ ਦੇ ਦਿਨ ਹੁੰਦੇ ਸੀਗੇ ਤੇ ਕਾਲੇ ਕੱਛੇ ਪੈਂਦੇ ਵਾਲੇ ਪੈਂਦੇ ਹੁੰਦੇ ਸੀ ਪੰਜਾਬ ਦੇ ਵਿੱਚ, ਤੇ ਹੁਣ ਪੰਜਾਬ ਦੇ ਵਿੱਚ ਕਾਲੇ ਕੱਛੇ ਵਾਲੇ ਨਹੀਂ, ਇਹ ਤੇ ਚਿੱਟੇ ਕੱਛਿਆਂ ਵਾਲੇ ਆ। ਚਿੱਟਾ ਵੇਚ-ਵੇਚ ਕੇ ਆਪਦੀਆਂ ਕੋਠੀਆਂ, ਆਪਦੇ ਪਤਾ ਨਹੀਂ ਦੁਬਈਆਂ ਦੇ ਵਿੱਚ ਕਿਹੜੀਆਂ ਪਾਰਕਿੰਗਾਂ ਲੈ ਰੱਖੀਆਂ ਨੇ, ਸਾਰੀ ਉਮਰ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ। ਪਰ ਜਿਹਦੀ ਮਾਂ ਦਾ ਪੁੱਤ ਚਿੱਟੇ ਨੂੰ ਲੱਗ ਗਿਆ, ਉਹਦੇ ਚਾਰ ਛਿੱਲੜ ਜੋੜੇ ਹੋਏ ਵੀ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਰੁੜ ਜਾਂਦੇ। ਕੋਈ ਕਹਿੰਦਾ ਮੈਂ ਦਸ ਲੱਖ ਦਾ ਚਿੱਟਾ ਪੀ ਗਿਆ, ਕੋਈ ਕਹਿੰਦਾ ਮੈਂ ਪੰਜ ਲੱਖ ਦਾ ਚਿੱਟਾ ਵੇਚ ਗਿਆ। ਹੁਣ ਕਈਆਂ ਦੇ ਮਾਪੇ ਤਾਂ ਐਡਾ ਹੰਬਲਾ ਲੈ ਵੀ ਨਹੀਂ ਸਕਦੇ ਵੀ ਉਹ ਘਰ ਬੈਠੇ ਨੂੰ ਚਿੱਟਾ ਪਿਲਾਈ ਜਾਵੇ, ਉਹ ਫਿਰ ਕਰਦਾ ਕੀ, ਕ੍ਰਾਈਮ 'ਚ ਪੈ ਜਾਂਦਾ। ਚੋਰੀਆਂ ਹੁੰਦੀਆਂ ਪੰਜਾਬ ਦੇ ਵਿੱਚ, ਕਤਲ ਹੁੰਦੇ ਪੰਜਾਬ ਦੇ ਵਿੱਚ। ਪੰਜਾਬ ਦਾ ਬਹੁਤਾ ਏਰੀਆ ਇਦਾਂ ਦਾ ਜਿੱਥੇ ਕੱਲੇ ਕੱਲੇ ਮਾਪੇ ਛੱਡ ਕੇ ਮੁੰਡੇ ਕੈਨੇਡਾ ਵੱਲ ਜਾਂਦੇ ਆ, ਅਮਰੀਕਾ ਚਲੇ ਜਾਂਦੇ ਆ, ਆਸਟ੍ਰੇਲੀਆ ਚਲੇ ਜਾਂਦੇ ਆ। ਪਿੱਛੋਂ ਇਹ ਚਿੱਟੇ ਦੇ ਆਦੀ ਜਦੋਂ ਚਿੱਟੇ ਲਈ ਪੈਸੇ ਨਹੀਂ ਮਿਲਦੇ ਤੇ ਇਹ ਉਹਨਾਂ ਬਜ਼ੁਰਗਾਂ ਦੇ ਘਰਾਂ ਦੇ ਡਾਕੇ ਵੀ ਮਾਰਦੇ ਆ ਤੇ ਉਹਨਾਂ ਦੀ ਜਾਨ ਨੂੰ ਵੀ ਬਹੁਤ ਖਤਰਾ ਆ। ਸੋ ਆਏ ਅੱਗ ਬਲਦੀ ਆ ਪੰਜਾਬ ਦੇ ਵਿੱਚ, ਜੇ ਪੰਜਾਬ ਨੂੰ ਰਹਿੰਦੇ ਸਮੇਂ ਇਹ ਅੱਗ ਚੋਂ ਕੱਢਿਆ ਨਾ ਗਿਆ ਤੇ ਬਹੁਤ ਮਾੜਾ ਹਸ਼ਰ ਹੋਣਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਗ੍ਰਾਮੀਆਂ ਦੇ ਵਿੱਚ ਕੋਈ ਦਵਾਈ ਜਿਹੜੀ ਬਾਹਲੀ ਘਾਤਕ ਹੋਵੇ, ਸਾਨੂੰ ਡਾਕਟਰ ਅੱਗੇ ਕਹਿੰਦੇ ਹੁੰਦੇ ਸੀ ਵੀ ਤੁਸੀਂ ਇਹਨੂੰ ਡੀਖੇ ਤੇ ਰੱਖ ਲੈ ਲਿਓ, ਝਾੜੂ ਦੇ ਉੱਤੇ ਤਿਣਕਾ ਜਿਹਾ ਲੈਣਾ। ਇਹ ਝਾੜੂ ਦੇ ਉੱਤੇ ਤਿਣਕੇ ਦੇ ਜਿਹੜੇ ਮੁੱਲ ਆ, ਉਹ ਵੀ ਕਿਤੇ ਨਾ ਕਿਤੇ ਕਹਿੰਦੇ ਸੀ ਸੌ ਦੋ ਸੌ ਦੇ ਰੁਪਈਏ ਨਾਲ ਵਿਕਦਾ। ਗ੍ਰਾਮੀਆਂ ਜਿਹੜੀਆਂ ਨੇ ਉਹ ਇੰਨਾ ਵਿਕਦੀਆਂ ਨੇ। ਮੁੰਡਿਆਂ ਨੂੰ ਪਹਿਲਾਂ ਆਦੀ ਲਾਇਆ ਜਾਂਦਾ, ਫਿਰ ਉਹਨਾਂ ਮੁੰਡਿਆਂ ਤੋਂ ਹੀ ਸਮਗਲਰ ਕਰਾਈ ਜਾਂਦੀ ਹੈ। ਪਿੱਛੇ ਜੇ ਇੱਕ ਪੰਜਾਬੀ ਗਾਇਕ ਜਿਹੜੀ ਉਹ ਭਜਨ ਵੀ ਗਾ ਕੇ ਆਪਣਾ ਗੁਜ਼ਾਰਾ ਕਰਦੀ ਸੀਗੀ, ਉਹ ਪ੍ਰੋਗਰਾਮ ਬੰਦ ਹੋ ਗਏ, ਚਿੱਟੇ ਦੇ ਆੜ 'ਚ ਫਸ ਗਈਆਂ ਦੋਹੇ ਭੈਣਾਂ ਤੇ ਚਿੱਟੇ ਨੂੰ ਵੇਚਣ ਲੱਗ ਪਈਆਂ। ਪੰਜਾਬ ਦੇ ਬਹੁਤੇ ਘਰਾਂ ਦੀਆਂ, ਬਹੁਤੇ ਪਿੰਡਾਂ ਦੀਆਂ ਇਹੀ ਕਹਾਣੀਆਂ ਵੀ ਚਿੱਟਾ ਜਿਹੜਾ ਆ, ਜਾਂ ਤਾਂ ਉਹਨਾਂ ਨੇ ਸ਼ੌਂਕ ਨੂੰ ਲਾ ਲਿਆ, ਜਾਂ ਜ਼ਬਰਦਸਤੀ ਗਲ ਪੈ ਗਿਆ, ਜਾਂ ਮਜਬੂਰੀ ਗਸ ਗਲ ਪੈ ਗਿਆ। ਪਰ ਅੰਤ ਇਹ ਆ ਵੀ ਚਿੱਟੇ ਵਾਲਾ ਤਾਂ ਚਾਰ ਦਿਨ ਨਹੀਂ ਕੱਢਦਾ, ਮਹੀਨਾ, ਦੋ ਮਹੀਨੇ, ਸਾਲ, ਤਿੰਨ ਸਾਲ ਕੱਢ ਲੂ, ਅੰਤ ਇਹਦਾ ਮੌਤ ਹੈ। ਪੰਜਾਬ ਦੀਆਂ ਮਾਵਾਂ ਜਿਹੜੀਆਂ ਦੀਆਂ, ਉਹਨਾਂ ਦੀਆਂ ਕੁੱਖਾਂ ਸੁੰਨੀਆਂ ਹੋ ਗਈਆਂ। ਸੁੱਖਾਂ ਮੰਗ ਮੰਗ ਕੇ ਇੱਥੇ ਪੁੱਤ ਲੈਂਦੇ ਆ, ਪੁੱਤ ਚਿੱਟੇ ਤੇ ਲੱਗਦਾ ਤੇ ਸਾਰਾ ਪਰਿਵਾਰ ਉਜੜ ਜਾਂਦਾ। ਮੈਂ ਇਦਾਂ ਦਾ ਪਰਿਵਾਰ ਵੀ ਦੇਖਿਆ ਅੰਮ੍ਰਿਤਸਰ ਦੇ ਵਿੱਚ, ਜਿਹਦਾ ਇੱਕ ਪਰਿਵਾਰ ਚਿੱਟੇ ਦੀ ਓਵਰਡੋਜ਼ ਕਰਕੇ ਮਰ ਜਾਂਦਾ ਤੇ ਦੂਸਰਾ ਮੁੰਡਾ ਵੀ ਚਿੱਟਾ ਖਾਂਦਾ ਹੁੰਦਾ, ਉਹ ਪਰਿਵਾਰ ਭਰਾ ਦਾ ਜਿਹੜਾ ਵਿਛੋੜਾ ਨਹੀਂ ਸਹਿੰਦਾ ਤੇ ਉਹਨੇ ਚਿੱਟੇ ਦੀ ਚਿੱਟੇ ਦਾ ਟੀਕਾ ਲਾ ਲਿਆ ਵੀ ਚੱਲ ਗਮ ਘਟ ਜਾਊਗਾ, ਪਰ ਉਹਦੀ ਓਵਰਡੋਜ਼ ਹੋ ਗਈ, ਉਹ ਉੱਥੇ ਮਰ ਗਿਆ। ਦੋਨੇ ਭਰਾ ਉਜੜ ਗਏ। ਤੇ ਮੈਂ ਮਾਪਿਆਂ ਦਾ ਹਾਲ ਦੇਖਿਆ ਕਿ ਉਹ ਰੁਲਦੇ ਫਿਰਦੇ ਮਾਪੇ ਆ। ਮੁੰਡੇ ਵੀ ਇਦਾਂ ਦੇ ਜਿਹੜੇ ਨੌਜਵਾਨ ਮੁੰਡੇ ਆ, ਉਹ ਕਦੀ ਕਿਸੇ ਦੇ ਸਿਵੇ ਤੋਂ, ਸਿਵਿਆਂ ਦੇ ਕਿਸੇ ਪਿੰਡ ਦੇ ਤੋਂ ਲਾਸ਼ ਮਿਲਦੀ ਉਹਨਾਂ ਦੀ, ਉਹ ਤਿੰਨ ਤਿੰਨ ਚਾਰ ਚਾਰ ਦਿਨ ਲਾਸ਼ਾਂ ਜਿਹੜੀਆਂ ਰੁਲਦੀਆਂ ਰਹਿੰਦੀਆਂ ਅਵਾਰਾ ਪਸ਼ੂ ਵਾਂਗੂ। ਮੈਂ ਕਹਿਣਾ ਪਹਿਲਾਂ ਵੀ ਦੱਸਿਆ ਵੀ ਆ ਕਹਿਣਾ ਨਹੀਂ ਚਾਹੁੰਦਾ, ਪਰ ਦਿਲ ਦੁਖਦਾ ਵੀ ਮਾਵਾਂ ਦੇ ਪੁੱਤਾਂ ਦੀਆਂ ਲਾਸ਼ਾਂ ਅਵਾਰਾ ਪਸ਼ੂਆਂ ਵਾਂਗੂ ਪੰਜਾਬ ਦੇ ਵਿੱਚ ਰੁਲਦੀਆਂ ਚਿੱਟੇ ਕਰਕੇ। ਸੋ ਇਹ ਬਹੁਤ ਵੱਡੀ ਗੱਲ ਹੈ ਪੰਜਾਬ ਦੇ ਵਿੱਚ ਜੇ ਐਡੀ ਵੱਡੀ ਨਕੇਲ ਪਾਈ ਗਈ ਆ। ਸਾਢੇ ਚਾਰ ਸੌ ਕਰੋੜ ਦਾ ਚਿੱਟਾ ਆ ਔਰ ਚਿੱਟੇ ਦੀ ਕੁਆਂਟੀਟੀ ਸਤੱਤਰ ਕਿਲੋ ਦੱਸੀ ਜਾ ਰਹੀ ਆ। ਇਕਤਾਲੀ ਕਿਲੋ ਜਿਹੜਾ ਆ ਇੱਕ ਜਗ੍ਹਾ ਤੋਂ ਫੜਿਆ, ਛੱਤੀ ਕਿਲੋ ਇੱਕ ਜਗ੍ਹਾ ਤੋਂ ਆ, ਤਿੰਨ ਪਿਸਟਲ ਆ ਤੇ ਚਾਰ ਜਿਹੜੇ ਨੇ ਚਿੱਟੇ ਦੇ ਜਿਹੜੇ ਟ੍ਰੈਫਿਕਰ ਸੀਗੇ, ਜਿਹੜੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਕੇ ਜਾਂਦੇ ਸੀ, ਉਹਨਾਂ ਨੂੰ ਵੀ ਫੜਿਆ। ਪੰਜਾਬ ਦੇ ਵਿੱਚ ਬਜਾਜੀਆਂ ਵਾਂਗੂ ਤਾਂ ਚਿੱਟਾ ਵੇਚਣ ਆ ਜਾਂਦੇ ਨੇ ਵੀ ਆ ਜਾਓ। ਪਿੰਡਾਂ ਦੇ ਵਿੱਚ ਪਹਿਲਾਂ ਇਹ ਹੁੰਦਾ ਸੀ ਵੀ ਕੁੜੀਆਂ ਸਾਡੀਆਂ ਸੌਖੇ ਵੀ ਠੀਕ ਸੀਗੀਆਂ, ਹੁਣ ਤੇ ਮੁੰਡੇ ਤੇ ਕੁੜੀਆਂ ਦੋਹੇ ਗਲਤਾਨ 'ਚ ਫਸੇ ਹੋਏ ਆ। ਇਹ ਅੱਗ ਇਦਾਂ ਦੀ ਆ, ਜੰਗਲ ਦੀ ਅੱਗ, ਕਿ ਜਿਹੜੀ ਨਾ ਬੁਝੀ ਤੇ ਹਰ ਕਿਸੇ ਦੇ ਘਰ ਫੈਲਣੀ ਆ, ਹਰ ਕਿਸੇ ਦੇ ਘਰ ਫੈਲਣੀ ਆ, ਚਾਹੇ ਮਜਬੂਰੀ ਨਾ ਚਾਹੇ ਕਿਸੇ ਤਰੀਕੇ ਨਾਲ। ਸਾਡੇ ਛੋਟੇ ਛੋਟੇ ਜਵਾਕ ਸਕੂਲਾਂ, ਵਧੀਆ ਸਕੂਲਾਂ 'ਚ ਅਸੀਂ ਪਾਉਂਦੇ ਆ, ਅਸੀਂ ਚਾਹੁੰਦੇ ਆ ਵੀ ਚੱਲ ਮੁੰਡਾ ਸਾਡਾ ਸੋਹਣੇ ਸਕੂਲ ਜਾਵੇ, ਅਸੀਂ ਇਹਦੇ ਲਈ ਆਹ ਸੋਚਿਆ, ਆਹ ਸੋਚਿਆ। ਤੁਸੀਂ ਹਿਸਾਬ ਲਾਓ ਵੀ ਸਕੂਲਾਂ ਦੇ ਹਾਲ ਵੀ ਮਾੜੇ ਹੋ ਜਾਂਦੇ ਜੋ, ਕਿਉਂਕਿ ਜਿਨ੍ਹਾਂ ਨੇ ਵੇਚਣਾ ਆ ਉਹ ਮਾਰਕੀਟ ਉਹਨਾਂ ਬੱਚਿਆਂ ਨੂੰ ਕਰਦੇ ਆ ਜਿਹੜੇ ਕਿ ਹੱਲੇ ਫੈਸੀਨੇਟ ਹੋ ਜਾਣ। ਸੋਲਾਂ ਸਤਾਰਾਂ ਦਾ ਮੁੰਡਾ, ਉਹਨੂੰ ਲਾਲਚ ਦੇ ਦਿੰਦੇ ਜੀ ਇਹਦੇ ਨਾਲ ਤਾਂ ਫਲਾਨੀ ਪਾਵਰ ਵੱਧ ਜਾਂਦੀ, ਇਹਦੇ ਨਾਲ ਫਲਾਨੀ ਪਾਵਰ ਵੱਧ ਜਾਂਦੀ ਆ। ਉਹ ਫਿਰ ਚਿੱਟੇ ਦਾ ਆਦੀ ਹੋ ਜਾਂਦਾ, ਇੱਕ ਵਾਰੀ ਲਾਓ, ਦੋ ਵਾਰੀ ਲਾਓ, ਕਿਉਂਕਿ ਇਹ ਨਸ਼ਾ ਇਦਾਂ ਦਾ ਆ, ਤੁਹਾਡੇ ਦਿਮਾਗ ਦੇ ਉੱਤੇ ਬੁਲਟ ਥਿਊਰੀ ਵਾਂਗੂ ਕੰਮ ਕਰਦਾ। ਉਹ ਫਿਰ ਬਾਅਦ ਚੋਂ ਤੁਹਾਨੂੰ ਲੱਗਦਾ ਵੀ ਇਹ ਲੈਣਾ ਹੀ ਪੈਣਾ ਆ। ਇਦਾਂ ਦੇ ਮੁੰਡੇ ਵੀ ਮੈਂ ਦੇਖੇ ਰੋਂਦੇ, ਕਿਉਂਕਿ ਕਈ ਵਾਰ ਫੀਲਡ 'ਚ ਜਾਓ ਤੇ ਉਹ ਕਹਿੰਦੇ ਆ ਵੀ ਅਸੀਂ ਤਾਂ ਵਾਪਸ ਆਉਣਾ ਚਾਹੁੰਦੇ ਆ, ਪਰ ਹੁਣ ਇਹ ਤੋਂ ਵਾਪਸ ਨਿਕਲ ਨਹੀਂ ਹੁੰਦਾ। ਪੰਜਾਬ ਦੇ ਵਿੱਚ ਚਾਰ ਸੌ ਕਰੋੜ, ਥੋੜੇ ਦਿਨ ਪਹਿਲਾਂ ਸੌ ਕਰੋੜ। ਇੱਕ ਖਬਰ ਜਿਹੜੀ ਬੜੀ ਦੁੱਖ ਦੇਣ ਵਾਲੀ ਸੀਗੀ ਕਿ ਮਾਛੀਵਾੜੇ ਤੋਂ ਖਬਰ ਸੀਗੀ ਕਿ ਮੁੰਡਾ ਜਿਹੜਾ ਜਵਾਨ ਮੁੰਡਾ ਬਾਈ ਸਾਲਾਂ ਦਾ, ਛੇ ਫੁੱਟ ਦਾ ਮੁੰਡਾ, ਉਹ ਚਿੱਟਾ ਲਾਉਂਦਾ, ਕਿਸੇ ਦੀ ਬੱਕਰੀ ਵੇਚ ਕੇ ਚਿੱਟੇ ਲਈ ਪੈਸੇ ਲਿਆਉਂਦਾ ਤੇ ਗਾਇਕਾ ਪੰਮੀ ਦੇ ਕੋਲੋਂ ਚਿੱਟਾ ਦੇ ਚਿੱਟੇ ਲਈ ਚਿੱਟਾ ਲੈਂਦਾ। ਚਿੱਟਾ ਲੈਂਦਾ ਸਾਰ ਹੀ ਉਹ ਓਵਰਡੋਜ਼ ਹੋ ਕੇ ਉਹਦੀ ਮੂੰਹ ਚੋਂ ਝੱਗ ਨਿਕਲਣ ਆਉਂਦੀ, ਜਿਹੜਾ ਨਾਲ ਚਿੱਟਾ ਲਾਉਂਦਾ ਸੀ ਉੱਥੋਂ ਦੇਖ ਕੇ ਨੱਠ ਗਿਆ ਤੇ ਚਾਰ ਦਿਨ ਬਾਅਦ ਮਾਪਿਆਂ ਨੂੰ ਉਹਦੀ ਲਾਸ਼ ਮਿਲਦੀ ਆ। ਤੇ ਹੁਣ ਦੇਖੋ ਵੀ ਕਿੱਡਾ ਔਖਾ ਆ ਜੇ ਉਹ ਨੌਜਵਾਨ ਜਿਹੜੇ ਅਣਿਆਈ ਮੌਤ, ਅਸੀਂ ਕਹਿੰਦੇ ਅਸੀਂ ਸੂਰਮੇ ਯੋਧਿਆਂ ਦੀ ਧਰਤੀ ਆ, ਪਰ ਪੰਜਾਬ ਦੇ ਵਿੱਚ ਵਾਕਈ ਚਿੱਟਾ ਹੈਗਾ, ਇਹਨੂੰ ਬਚਾਉਣ ਦੀ ਲੋੜ ਆ, ਪਿੰਡਾਂ ਦੇ ਵਿੱਚ ਨਾਕੇ ਲਾਉਣ ਦੀ ਲੋੜ ਆ। ਜੇ ਕੋਈ ਪਿੰਡ ਤੁਹਾਡੇ ਖੰਡ ਇਦਾਂ ਦਾ ਕੰਮ ਕਰਦਾ, ਕਿਉਂਕਿ ਅਕਸਰ ਅਸੀਂ ਕਹਿੰਦੇ ਆ ਵੀ ਯਾਰ ਨਹੀਂ ਨਹੀਂ ਬੋਲਣਾ ਨਹੀਂ, ਪਰ ਪੰਜਾਬੀਓ ਉੱਠਣਾ ਆਪ ਨੂੰ ਹੀ ਪੈਣਾ, ਹੰਭਲਾ ਮਾਰਨਾ ਪੈਣਾ, ਨਹੀਂ ਤੇ ਪੰਜਾਬ ਬਚਣਾ ਨਹੀਂ ਹੈ।